ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ S D M ਦੇ ਜਿਹੜੇ ਤਬਾਦਲੇ ਨੇ ਉਹ ਕੀਤੇ ਗਏ ਨੇ। ਗੱਲ ਅਸੀਂ ਨਾਭਾ ਦੀ ਕਰਨ ਜਾ ਰਹੇ ਹਾਂ। ਨਾਭਾ ਡਿਵੀਜ਼ਨ ਦੇ ਜਿਹੜੇ S D M ਤੇ ਤਰਸੇਮ ਚੰਦ ਦਾ ਤਬਾਦਲਾ ਜਿਹੜਾ ਉਹ ਸਮਾਣਾ ਦੇ ਵਿੱਚ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਕਿਉਂਕਿ ਉਹਨਾਂ ਦੀਆਂ ਡੇਢ ਸਾਲ ਦੀ ਜਿਹੜੀ ਕਾਰਗੁਜ਼ਾਰੀ ਤੀ ਉਹ ਨਾਭਾ ਦੇ ਵਿੱਚ ਉਸ ਸਮੇਂ ਵੇਖਣ ਨੂੰ ਮਿਲੀ ਜਦੋਂ ਨਾਭਾ ਦੇ ਲੋਕ ਫੁੱਲਾਂ ਦੀ ਵਰਖਾ ਦੇ ਨਾਲ ਉਹਨਾਂ ਨੂੰ ਵਿਦਾਇਗੀ ਦੇ ਰਹੇ ਨੇ ਸਮਾਣਾ ਦੇ ਲਈ ਜਾਣ ਦੇ ਲਈ, ਕਿਉਂਕਿ ਅਫਸਰ ਦਾ ਉੱਥੋਂ ਪਤਾ ਲੱਗ ਜਾਂਦਾ ਜਦੋਂ ਲੋਕ ਪਿਆਰ ਕਰਦੇ ਨੇ। ਕਿਉਂ ਡੇਢ ਸਾਲ ਦੀ ਜਿਹੜੀ ਕਾਰਗੁਜ਼ਾਰੀ ਆ ਉਹ ਉਸ ਸਮੇਂ ਵੇਖਣ ਨੂੰ ਮਿਲੀ ਆ S D M Nabha ਨੂੰ ਜਦੋਂ ਲੋਕਾਂ ਨੇ ਫੁੱਲਾਂ ਦੀ ਵਰਖਾ ਦੇ ਨਾਲ ਵਿਦਾਇਗੀ ਦਿੱਤੀ ਹੈ, ਕਿਉਂਕਿ ਉਹਨਾਂ ਨੇ ਲੋਕਾਂ ਦੇ ਨਾਲ ਪਿਆਰ ਬਹੁਤ ਬਣਾਇਆ। ਭਾਵੇਂ ਕਿ ਡੇਢ ਪੌਣੇ ਦੋ ਲੱਖ ਦੀ ਆਬਾਦੀ ਆ ਨਾਭਾ ਹਲਕੇ ਦੀ, ਪਰ ਹਰ ਇੱਕ ਦੇ ਦਿਲ ਦੇ ਵਿੱਚ ਉਹਨਾਂ ਨੇ ਆਪਣਾ ਪਿਆਰ ਬਣਾਇਆ। ਉਹ ਸਾਡੇ ਨਾਲ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ S D M ਸਾਹਿਬ।
ਨਾ ਨਾ ਜੀ ਮਾਨ ਸਾਹਿਬ, thank you ਜੀ।
ਆਹ ਬੜਾ ਪਿਆਰ ਆ, ਤੁਸੀਂ ਨਾਭਾ ਹਲਕੇ ਦੇ ਡੇਢ ਤੋਂ ਦੋ ਲੱਖ ਦੇ ਲੋਕਾਂ ਦੇ ਲਗਭਗ ਤੁਸੀਂ ਪਿਆਰ ਖੱਟਿਆ ਡੇਢ ਸਾਲ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਡੇਢ ਸਾਲ ਹੋ ਗਿਆ ਮਾਨ ਸਾਹਿਬ ਇੱਥੇ ਆਏ ਨੂੰ ਅਤੇ ਮੈਂ ਪਿੰਡ ਦਾ ਰਹਿਣ ਵਾਲਾ ਅਤੇ ਗਰਾਊਂਡ ਤੋਂ ਉੱਠਿਆ ਹੋਇਆ ਬੰਦਾ। ਜਦੋਂ ਵੀ ਮੇਰੇ ਕੋਲ ਕੋਈ ਆਮ ਪਬਲਿਕ ਦਾ ਬੰਦਾ ਆਉਂਦਾ ਸੀ ਤਾਂ ਮੈਂ ਦੋ ਗੱਲਾਂ ਮੁੱਖ ਰੱਖਦਾ ਸੀ। ਪਹਿਲਾ ਤਾਂ ਜੇ ਮੈਂ ਉਸ ਬੰਦੇ ਦੀ ਜਗ੍ਹਾ ਮੈਂ ਹੁੰਦਾ ਤਾਂ ਮੈਂ ਕੀ ਸੋਚਦਾ। ਦੂਸਰਾ, ਜਦੋਂ ਵੀ ਕਿਸੇ ਸਰਕਾਰੀ ਦਫ਼ਤਰ 'ਚ ਬੰਦਾ ਕੋਈ ਜਾਂਦਾ ਤਾਂ ਉਹਨੂੰ ਇਹ ਹੈ ਵੀ ਪਿਆਰ ਨਾਲ ਜੇ ਬਿਠਾ ਕੇ ਪਾਣੀ ਪਿਲਾ ਦਿਓ, ਪਾਣੀ ਪਿਲਾ ਕੇ ਗੱਲ ਪੁੱਛ ਲਓ ਤਸੱਲੀ ਨਾਲ, ਅੱਧਾ ਦੁੱਖ ਤਾਂ ਵੈਸੇ ਹੀ ਦੂਰ ਹੋ ਜਾਂਦਾ ਬੰਦੇ ਦਾ। ਪੰਜਾਬ ਸਰਕਾਰ ਦੀਆਂ ਵੀ ਇਹੀ ਹਦਾਇਤਾਂ ਸੀ ਵੀ ਪਬਲਿਕ ਨੂੰ ਅੱਛੀ ਤਰ੍ਹਾਂ ਡੀਲ ਕਰਨਾ ਹੈਗਾ। ਜੋ ਵੀ ਜਿਹੜੇ ਵੀ ਲੋਕ ਮੇਰੇ ਕੋਲ ਆਉਂਦੇ ਸੀ, ਉਹਨਾਂ ਦਾ ਜਿਹੜਾ ਕੰਮ ਸੀ ਪਹਿਲ ਦੇ ਆਧਾਰ 'ਤੇ ਰੂਲਾਂ ਦੇ ਵਿੱਚ ਰਹਿ ਕੇ, ਚਾਹੇ ਮੇਰੇ ਦਫ਼ਤਰ ਦਾ ਸੀ ਚਾਹੇ ਕਿਸੇ ਹੋਰ ਮਹਿਕਮੇ ਦਾ ਸੀ, ਉਹ ਕਰਵਾਉਣ ਦੀ ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਅਤੇ ਲੋਕ ਪਿਆਰ ਕਰਦੇ ਨੇ। ਨਾਭੇ ਦੇ ਲੋਕ ਬਹੁਤ ਅੱਛੇ ਨੇ ਜੀ, ਮੈਂ ਦੇਖਿਆ ਹੈਗਾ ਜੀ।
ਬਿਲਕੁਲ, ਜਦੋਂ S D M ਸਾਹਿਬ ਬਦਲੀ ਹੁੰਦੀ ਹੈ ਪਿਆਰ ਬਹੁਤ ਬਣ ਜਾਂਦਾ। ਜਿਸ ਡਿਵੀਜ਼ਨ ਦੇ ਵਿੱਚ ਤੁਸੀਂ ਜਾਂਦੇ ਹੋ, ਲੋਕਾਂ ਦੀਆਂ ਸੇਵਾਵਾਂ ਦੇ ਵਿੱਚ ਤੁਸੀਂ ਚੌਵੀ ਘੰਟੇ ਰਹਿੰਦੇ ਹੋ, ਕਿ ਕਿਉਂਕਿ ਅਸੀਂ ਵੀ ਕਈ ਵਾਰ ਤੁਹਾਡਾ ਰਾਤ ਨੂੰ ਬਾਰਾਂ ਇੱਕ ਇੱਕ ਵਜੇ ਤੁਹਾਨੂੰ ਕਾਲ ਕੀਤੀ ਆ, ਤੁਸੀਂ ਪਹਿਲੀ ਬੈਲ ਜਿਹੜਾ ਫੋਨ ਚੱਕਦੇ ਤੇ, ਭਾਵੇਂ ਕਿ ਸਾਡੇ ਤੋਂ ਇਲਾਵਾ ਆਮ ਜਨਤਾ ਸੀ ਉਹ ਵੀ ਤੁਹਾਨੂੰ ਰਾਤ ਨੂੰ ਜਦੋਂ ਕਾਲ ਕਰਦੀ ਸੀ ਤੁਸੀਂ ਫੋਨ ਅਟੈਂਡ ਕਰਦੇ ਸੀ।
ਹਾਂਜੀ, ਮੈਂ ਜਦੋਂ ਜੁਆਇਨ ਕੀਤਾ ਤਾਂ ਸਭ ਤੋਂ ਪਹਿਲੀ ਤਾਂ ਇਹ ਸੀਗਾ ਵੀ ਮੈਂ ਦੇਖਿਆ ਵੀ ਇੱਥੇ ਰਹਿ ਕੇ ਜ਼ਿਆਦਾ ਸੇਵਾ ਜਿਹੜੀ ਕੀਤੀ ਜਾ ਸਕਦੀ ਹੈ।
ਹੂੰ ਹੂੰ
ਤਾਂ ਕੋਠੀ ਵਿੱਚ ਮੈਂ ਇੱਥੇ ਰਿਹਾਇਸ਼ ਕੀਤੀ, ਕੋਈ ਵੀ ਵਿਅਕਤੀ ਜਿਹਦਾ ਕੋਈ ਕੰਮ ਹੈਗਾ ਉਹ ਮੈਨੂੰ ਸਿੱਧੀ ਕਾਲ ਵੀ ਕਰ ਲੈਂਦੇ ਸੀ ਅਤੇ ਮੈਂ ਵੀ ਕੋਸ਼ਿਸ਼ ਕੀਤੀ ਇੱਥੇ ਰਹਿ ਕੇ ਵੱਖ ਵੱਖ ਅਧਿਕਾਰੀਆਂ ਅਧਿਕਾਰੀ ਨੇ ਜਿਹੜੇ ਉਹਨਾਂ ਉਹਨਾਂ ਦੇ ਮਹਿਕਮਿਆਂ ਨੂੰ ਜਾਣਿਆ ਵੀ ਉਹਨਾਂ ਦੀ ਕੀ ਸਕੀਮਾਂ ਨੇ, ਕੀ ਸ਼ਹਿਰ ਦੀਆਂ ਮੁਸ਼ਕਿਲਾਂ ਨੇ, ਕੀ ਕਿਹੜੇ ਕਿਹੜੇ ਪ੍ਰੋਜੈਕਟ ਨਾਭੇ ਵਾਸਤੇ ਅੱਛੇ ਨੇ, ਉਹ ਭਿਜਵਾਏ ਅਤੇ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਉਹਨਾਂ ਨੂੰ ਜਿਹੜਾ ਹੈ ਹਦਾਇਤਾਂ ਕੀਤੀਆਂ ਵੀ ਤੁਸੀਂ ਆਪਣੇ ਉੱਚ ਅਧਿਕਾਰੀਆਂ ਨਾਲ ਟਾਈ ਅਪ ਕਰੋ।
ਅਤੇ ਬਹੁਤ ਸਾਰੇ ਪ੍ਰੋਜੈਕਟ ਭਿਜਵਾਏ ਨੇ ਭਿਜਵਾਏ ਨੇ ਜੀ, ਅਤੇ ਲੋਕਾਂ ਦੇ ਜਿਹੜੇ ਕੰਮ ਨੇ ਉਹ ਪਹਿਲ ਦੇ ਆਧਾਰ 'ਤੇ ਕੋਸ਼ਿਸ਼ ਕੀਤੀ ਹੈ ਕਰਾਉਣ ਦੀ, ਕਿਉਂਕਿ ਹਰੇਕ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਸਬ ਡਿਵੀਜ਼ਨ ਦਾ ਮੁਖੀ ਹੈ, ਉਹਦਾ ਫਰਜ਼ ਬਣਦਾ ਹੈਗਾ ਵੀ ਹਰੇਕ ਮਹਿਕਮੇ ਨਾਲ ਜਿਹੜਾ ਤਾਲਮੇਲ ਕਰਕੇ ਪੰਜਾਬ ਸਰਕਾਰ ਦੀਆਂ ਜੋ ਸਕੀਮਾਂ ਨੇ ਉਹਨਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾਵੇ। ਅਤੇ ਲੋਕ ਬਹੁਤ ਆਉਂਦੇ ਸੀ, ਇੰਨਾ ਇੰਨਾ ਜਿਹੜਾ ਮੋਹ ਦਿੰਦੇ ਸੀਗੇ, ਸਤਿਕਾਰ ਵੀ ਦਿੰਦੇ, ਖੁਸ਼ੀ ਵੀ ਹੁੰਦੀ ਸੀ ਅਤੇ ਮੈਨੂੰ ਅੰਦਰੋਂ ਸਕੂਨ ਵੀ ਮਿਲਦਾ ਸੀ ਵੀ ਮੈਂ ਇਸ ਅਹੁਦੇ 'ਤੇ ਹੈਗਾ ਅਤੇ ਲੋਕਾਂ ਦੇ ਜਿਹੜੇ ਹੈਗੇ ਰੂਲਾਂ 'ਚ ਰਹਿ ਕੇ ਜੇ ਮੈਂ ਕੁਛ ਭਲਾ ਕਰ ਪਾਇਆ, ਜਿੰਨਾ ਵੀ ਮੈਂ ਕੋਸ਼ਿਸ਼ ਕੀਤੀ ਹੈਗੀ ਆ।
ਹੂੰ
ਆਉਣ ਵਾਲੇ ਜਿਹੜੇ ਅਫਸਰ ਨੇ, ਮੈਡਮ ਇਸ਼ਮਤ ਵਿਜੇ ਸਿੰਘ ਨੇ, ਉਹ ਵੀ ਬਹੁਤ ਅੱਛੇ ਨੇ, ਬਹੁਤ ਕੁਆਲੀਫਾਈਡ ਨੇ, ਬਹੁਤ ਹੀ ਮਿਹਨਤੀ ਅਫਸਰ। ਮੈਨੂੰ ਪਤਾ ਉਹ ਨਾਭੇ ਵਾਸਤੇ ਉਹ ਵੀ ਬਹੁਤ ਕੁਛ ਜਿਹੜਾ ਕਰਨਗੇ ਜੀ।
ਬਿਲਕੁਲ। ਅੱਜ ਪਤਾ ਸੀ ਵੀ ਨਾਭੇ ਦੇ ਲੋਕ ਜਿਹੜੇ ਫੁੱਲ ਟੋਕਰਿਆਂ ਦੇ ਵਿੱਚ ਲਿਫਾਫਿਆਂ ਦੇ ਲੈ ਕੇ ਤੁਹਾਡੇ ਦਫ਼ਤਰ ਅੱਗੇ ਪਹੁੰਚ ਜਾਣਗੇ?
ਮੈਨੂੰ ਇੰਨਾ ਤਾਂ ਨਹੀਂ ਸੀਗਾ ਵੀ ਵੀ ਇੰਨੇ ਲੋਕ ਆਉਣਗੇ, ਅਤੇ ਅੰਦਰੋਂ ਖੁਸ਼ੀ ਵੀ ਹੁੰਦੀ ਹੈ ਵੀ ਜਦੋਂ ਕੋਈ ਤੁਸੀਂ ਕਰਦੇ ਹੋ ਤਾਂ ਤੁਹਾਨੂੰ ਇੰਨਾ ਪਿਆਰ ਮਿਲਦਾ ਹੈਗਾ। ਮੈਂ ਨਾਭੇ ਦੇ ਲੋਕਾਂ ਦਾ ਧੰਨਵਾਦੀ ਹਾਂ ਜੀ, ਨਾਭੇ ਦੇ ਲੋਕ ਬਹੁਤ ਅੱਛੇ ਨੇ ਅਤੇ ਮੈਂ ਉਹਨਾਂ ਦਾ ਰਿਣੀ ਹਾਂ ਜੀ, ਸਦਾ ਯਾਦ ਰਹੂਗੀ।
ਹੂੰ
ਔਰ ਬਦਲੀਆਂ ਤਾਂ ਹੁੰਦੀਆਂ ਰਹਿੰਦੀਆਂ ਜੀ, ਨਜ਼ਦੀਕੀ ਸਮਾਣਾ ਹੋਈ ਹੈ, ਜਿੱਥੇ ਮਰਜ਼ੀ ਹੋ ਸਕਦੀ ਹੈ। ਕੋਸ਼ਿਸ਼ ਹੋਊਗੀ ਵੀ ਜਿੱਥੇ ਵੀ ਜਾਵਾਂ ਉੱਥੇ ਆਪਦੀ ਛਾਪ ਛੱਡੀ ਜਾਵੇ।
ਬਿਲਕੁਲ। ਕਿੰਨੇ ਕੁ ਫੋਨ ਆ ਰਹੇ ਨੇ ਬਦਲੀ ਹੋਣ ਤੋਂ ਬਾਅਦ?
ਬਹੁਤ ਆਉਂਦੇ ਨੇ ਫੋਨ ਤਾਂ ਬਹੁਤ ਆਉਂਦੇ ਨੇ, ਉੱਧਰ ਜਿੱਥੇ ਗਏ ਆ ਉੱਥੋਂ ਦੇ ਵੀ ਆਉਂਦੇ ਨੇ।
ਹਾਂ,
ਇਹ ਹੁੰਦਾ ਜੀ ਵੀ ਆਪਦੇ ਵੱਲੋਂ ਬਾਬੇ ਨਾਨਕ ਨੂੰ ਧਿਆ ਕੇ ਬੈਠੀ ਦਾ ਵੀ ਵਾਹਿਗੁਰੂ ਰੂਲਾਂ 'ਚ ਰਹਿ ਕੇ ਵੀ ਕੰਮ ਕਿਸੇ ਦਾ ਕਰ ਸਕੀਏ ਜੀ।
ਪਰ ਜਿੰਨਾ ਪਿਆਰ ਜਿੰਨਾ ਪਿਆਰ ਨਾਭਾ ਦੇ ਲੋਕਾਂ ਵੱਲੋਂ ਦਿੱਤਾ ਗਿਆ, ਅੱਜ ਤੱਕ ਜ਼ਿੰਦਗੀ 'ਚ ਕਦੇ ਪਿਆਰ ਮਿਲਿਆ ਤਰਸੇਮ ਚੰਦ?
ਦੇਖੋ ਨਾ, ਜਿੱਥੇ ਜਿੱਥੇ ਤੁਸੀਂ ਰਹਿੰਦੇ ਹੋ ਲੋਕ ਪਿਆਰ ਕਰਦੇ ਨੇ, ਪਰ ਨਾਭਾ ਦੇ ਲੋਕ ਬਹੁਤ ਅੱਛੇ ਨੇ, ਬਹੁਤ ਪਿਆਰ ਦਿੱਤਾ, ਮੈਂ ਰਿਣੀ ਹਾਂ ਜੀ ਉਹਨਾਂ ਦਾ।
ਹੂੰ ਚਲੋ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਤੁਹਾਡਾ, ਕੀਮਤੀ ਸਮਾਂ ਲਿਆ, ਐਸਡੀਐਮ ਨਾਭਾ ਦੇ ਨਾਲ ਗੱਲਬਾਤ ਕੀਤੀ ਹੈ।
Thank you.
ਨਾਲ ਨਾਲ ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ ਜਿਹਨੀ ਫੁੱਲਾਂ ਦੀ ਵਰਖਾ ਜਿਹੜੀ ਐਸਡੀਐਮ ਦੀ ਵਿਦਾਇਗੀ ਮੌਕੇ ਕੀਤੀ ਜਾ ਰਹੀ ਆ। ਇੰਨਾ ਪਿਆਰ ਕਿਸੇ ਪੰਜਾਬ ਦੇ ਵਿੱਚ ਕਿਸੇ ਆਫੀਸਰ ਦਾ ਨਹੀਂ ਦੇਖਿਆ ਹੋਣਾ ਜਿੰਨਾ ਐਸਡੀਐਮ ਨਾਭਾ ਨੇ ਡੇਢ ਸਾਲ ਦੇ ਵਿੱਚ ਲੋਕਾਂ ਦਾ ਪਿਆਰ ਖੱਟਿਆ। ਉਹ ਅੱਜ ਬਦਲੀ ਹੋਣ ਤੋਂ ਬਾਅਦ ਪਤਾ ਲੱਗਦਾ ਵੀ ਕਿੰਨਾ ਕੁ ਅਫਸਰ ਦਾ ਲੋਕਾਂ ਦੇ ਨਾਲ ਰਾਬਤਾ ਕਾਇਮ ਸੀ, ਕਿੰਨਾ ਕੁ ਪਿਆਰ ਵਧਾਇਆ ਡੇਢ ਸਾਲ ਦੇ ਵਿੱਚ। ਕਹਿੰਦੇ ਜਦੋਂ ਕੋਈ ਦਫ਼ਤਰ ਦੇ ਵਿੱਚ ਜਾਣਾ ਤਾਂ ਚਾਹ ਪਾਣੀ ਪੀਤੇ ਬਿਨਾਂ ਐਸਡੀਐਮ ਨਾਭਾ ਨੇ ਬਾਹਰ ਨਹੀਂ ਜਾਣ ਦਿੱਤਾ, ਕਿਉਂਕਿ ਜਿਹੜੇ ਉੱਥੇ ਪੀਐਨ ਤੇ ਉਹ ਵੀ ਕਿਤੇ ਨਾ ਕਿਤੇ ਅੱਕ ਚੁੱਕੇ ਸੀ ਵੀ ਇੰਨੀ ਸੇਵਾ ਕਰ ਰਹੇ ਨੇ ਐਸਡੀਐਮ ਨਾਭਾ। ਪਰ ਅਸੀਂ ਵੀ ਖੁਦ ਅੱਖੀਂ ਦੇਖਿਆ ਐਸਡੀਐਮ ਨਾਭਾ ਦੀ ਸੇਵਾ ਤੀ ਜਿਹੜੀ ਉਹ ਬਿਲਕੁਲ ਦਿਲ ਦੀਆਂ ਭਾਵਨਾਵਾਂ 'ਚੋਂ ਲੋਕਾਂ ਦੇ ਨਾਲ ਜੁੜੇ ਹੋਏ ਸਨ, ਲੋਕਾਂ ਦੀ ਸੇਵਾ ਦੇ ਵਿੱਚ ਦਿਨ ਰਾਤ, ਕਿਉਂਕਿ ਗੱਡੀ ਤਾਂ ਉਹ ਖੜ੍ਹ ਨਹੀਂ ਦਿੰਦੇ ਤੇ ਲੋਕਾਂ ਦੇ ਕੰਮਾਂ ਲਈ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਚੌਵੀ ਘੰਟੇ ਤੁਰੇ ਰਹਿੰਦੇ ਸਨ। ਨਾਭਾ ਤੋਂ ਹਰਮੀਤ ਸਿੰਘ ਮਾਨ।